ਅੱਜ ਦਾ ਤੁਹਾਡਾ ਇਕੱਠ ਦੇਖ ਕੇ ਮੈਂ ਵਧਾਈ ਦੇਣਾ ਚਾਹਣਾ ਹਰਪ੍ਰੀਤ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ। ਤੇ ਮੈਂ ਦੱਸਣਾ ਚਾਹਣਾ, ਪੰਜਾਬ ਵਿੱਚ, ਪੰਜਾਬ ਦੇ ਲੋਕਾਂ ਵਿੱਚ ਇੱਕ ਬਹੁਤ ਭਾਰੀ ਗੁੱਸਾ ਝਾੜੂ ਦੇ ਖਿਲਾਫ। ਝਾੜੂ ਵਾਲਿਆਂ ਨੇ, ਉਹ ਤੋਂ ਪਹਿਲੇ ਕਾਂਗਰਸ ਨੇ ਝੂਠ ਬੋਲ ਕੇ, ਡਰਾਮੇ ਕਰਕੇ ਸਰਕਾਰਾਂ ਬਣਾ ਲਈਆਂ। ਜੇ ਤੁਸੀਂ ਆਪਣੇ ਘਰੇ ਕਿਸੇ ਦਿਨ ਸ਼ਾਂਤ ਬਹਿ ਕੇ ਸੋਚਿਓ ਜ਼ਰੂਰ ਕਿ ਪੰਜਾਬ ਦੀ ਅਸਲੀ ਵਾਰਿਸ ਪਾਰਟੀ ਕਿਹੜੀ ਹੈ, ਕਿਹੜੀ ਪਾਰਟੀ ਨੇ ਆਪਣੇ ਖੇਤਾਂ 'ਚ ਝੋਨਾ ਲਵਾਉਣ ਲਾ ਦਿੱਤਾ, ਕਣਕ ਲਾ ਦਿੱਤੀ, ਕਿਹੜੀ ਪਾਰਟੀ ਨੇ ਜੋ ਅੱਜ ਪੰਜਾਬ ਹੈ ਉਸ ਪੰਜਾਬ ਨੂੰ ਬਣਾਇਆ ਹੈ। ਭਾਵੇਂ ਸਰਕਾਰਾਂ ਆਜ਼ਾਦੀ ਦੇ ਬਾਅਦ ਹਰ 5 ਸਾਲ ਬਦਲਦੀਆਂ ਰਹੀਆਂ, ਪਰ ਉਹ ਕੱਲੀਆਂ ਸਰਕਾਰਾਂ ਸੀ। ਜੇ ਕੰਮ ਹੋਇਆ ਹੈ, ਜੇ ਤੁਹਾਡੀ ਸੇਵਾ ਹੋਈ ਹੈ, ਤੁਹਾਡੀ ਬਾਂਹ ਫੜੀ ਗਈ ਹੈ, ਪੰਜਾਬ ਦੇ ਕਿਸਾਨ ਗਰੀਬ ਦੀਆਂ ਮੁਸ਼ਕਲਾਂ ਹੱਲ ਕਰਾਈਆਂ, ਤੇ ਕੱਲੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਨੇ। ਮੇਰੇ ਸਾਹਮਣੇ ਤੁਸੀਂ ਬੈਠੇ ਹੋ, ਹੱਥ ਖੜਾ ਕਰਕੇ ਦੱਸਿਓ ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਕਿੰਨਾ ਕੋਲੇ ਟਿਊਬਵੈਲ ਕਨੈਕਸ਼ਨ ਹੈ? ਸਾਰਿਆਂ ਕੋਲੇ ਟਿਊਬਵੈਲ ਕਨੈਕਸ਼ਨ ਹੈ। ਦਿੱਤੇ ਕਿਹਨੇ ਹੈ? ਅਕਾਲੀ ਦਲ ਤੇ ਬਾਦਲ ਸਾਹਿਬ ਨੇ। ਉਹਦੇ ਚ ਮੁਫਤ ਬਿਜਲੀ ਪਾਈ ਕਿਹਨੇ ਹੈ? ਬਾਦਲ ਸਾਹਿਬ ਨੇ। ਇਹਦਾ ਮਤਲਬ ਦੇਖੋ, ਲੱਖ 1.5 ਲੱਖ ਦੀ ਤਾਂ ਪੈਨਸ਼ਨ ਸਾਰਿਆਂ ਨੂੰ ਲਾਤੀ ਨਾ। ਆ ਮੰਡੀਆਂ ਪੂਰੇ ਪੰਜਾਬ 'ਚ ਬਣਾਉਣ ਵਾਲਾ ਬਾਪੂ ਬਾਦਲ, ਆ ਲਿੰਕ ਰੋਡਾਂ ਬਣਾਉਣ ਵਾਲਾ ਬਾਪੂ ਬਾਦਲ, ਆ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਬਾਪੂ ਬਾਦਲ, ਸ਼ਗਨ ਸਕੀਮ, ਪੈਨਸ਼ਨ, ਐਸਸੀ ਭਾਈਚਾਰੇ ਨੂੰ ਧਰਮਸ਼ਾਲਾ, ਐਸਸੀ ਭਾਈਚਾਰੇ ਦੇ ਬੱਚਿਆਂ ਨੂੰ ਮੁਫਤ ਪੜਾਉਣਾ, ਸਾਰਾ ਕੁਝ ਹੀ ਅਕਾਲੀ ਦਲ ਤੇ ਵੱਡੇ ਬਾਦਲ ਸਾਹਿਬ ਕਰਦੇ ਸੀ। ਉਹ ਮੁੱਖ ਮੰਤਰੀ ਸੀ, ਤੁਹਾਡੇ ਮੁੱਖ ਮੰਤਰੀ ਸੀ। ਉਹਨਾਂ 'ਚ ਦਿਲ 'ਚ ਦਰਦ ਸੀ। ਉਹ 24 ਘੰਟੇ ਉਹਨਾਂ ਦਾ ਮਨ 'ਚ ਇੱਕੋ ਹੀ ਗੱਲ ਸੀ, ਸੇਵਾ। ਮੈਂ ਪੰਜਾਬ ਨੂੰ ਆਹ ਕਰਕੇ ਦੇਣਾ, ਮੈਂ ਪੰਜਾਬ ਨੂੰ ਆਹ ਕਰਕੇ ਦੇਣਾ। ਮੁੱਖ ਮੰਤਰੀ ਭਾਵੇਂ ਸਾਰਾ ਟਾਈਮ ਦੇਖ ਲਓ, 20 ਸਾਲ ਰਹੇ ਹੈ, 20 ਸਾਲਾਂ 'ਚ ਹੀ ਨਕਸ਼ਾ ਬਦਲ ਦਿੱਤਾ। ਜਿੰਨੀਆਂ ਵੀ ਨਹਿਰਾਂ ਤੇ ਕੱਸੀਆਂ ਪੰਜਾਬ ਦੇਖਦੇ ਹੋ, ਸੇਖੋਂ ਸਾਹਿਬ ਮੰਤਰੀ ਹੁੰਦੇ ਸੀ ਨਹਿਰਾਂ ਦੇ, ਤੇ ਬਾਦਲ ਸਾਹਿਬ ਪੈਸੇ ਦਿੰਦੇ ਸੀ, ਸੇਖੋਂ ਸਾਹਿਬ ਮਿੰਟ 'ਚ ਲੱਗ ਜਾਂਦੇ ਸੀ। ਫਰਕ ਹੈ, ਸੋਚ ਦਾ ਫਰਕ ਹੈ। ਕਿਉਂ ਫਰਕ ਕਿਉਂ ਹੈ? ਅਸੀਂ ਤੁਹਾਡੇ ਆਂ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਝਾੜੂ ਵਾਲੇ ਦਿੱਲੀਓਂ ਆਉਂਦੇ ਆ, ਉਹਨਾਂ ਨੂੰ ਲਗਾਇਆ ਤੁਹਾਡੇ ਨਾਲ? ਕੇਜਰੀਵਾਲ ਨੂੰ ਦਰਦ ਹੈ ਤੁਹਾਡੇ ਪ੍ਰਤੀ? ਆ ਕਾਂਗਰਸੀਆਂ ਨੂੰ ਦਰਦ ਹੈ? ਮੈਂ ਇੱਕ ਦਿਨ ਸਵਾਲ ਪੁੱਛਿਆ ਸੀ ਅਸੈਂਬਲੀ 'ਚ, ਬਹਿਸ ਚੱਲ ਪਈ ਸਾਡੇ, ਜਿਵੇਂ ਇਹਨਾਂ ਦੀ ਆਦਤ ਹੈ ਝੂਠ ਬੋਲਣ ਦੀ। ਮੈਂ ਕਿਹਾ ਸਾਰਾ ਹੀ ਬਹਿਸ ਬੰਦ ਕਰ ਦਿਓ, ਆਪਾਂ ਮੈਨੂੰ ਇੰਨਾ ਹੀ ਜਵਾਬ ਦੇ ਦਿਓ, ਕਿੰਨੇ ਸਾਲ ਤੁਸੀਂ ਸਰਕਾਰ 'ਚ ਰਹੇ ਹੋ, ਮੈਨੂੰ ਪੰਜ ਨਿਸ਼ਾਨੀਆਂ ਦੱਸ ਦਿਓ ਤੁਸੀਂ, ਪੂਰੀ ਪੰਜਾਬ ਪੰਜ ਚੀਜ਼ਾਂ ਜਿਹੜੀਆਂ ਬਣਾਈਆਂ ਹੋਣ। ਆ ਸਾਰੇ ਬੈਠੇ ਸੀ, ਤੁਸੀਂ ਸੁਣਿਆ ਹੋਣਾ। ਆ ਬੀਬੀ ਭੱਠਲ ਸੀ, ਸਾਰੇ ਕਾਂਗਰਸ ਸੀਨੀਅਰ ਲੀਡਰ ਸੀ, ਮੰਤਰੀ ਰਹੇ ਸਾਰੇ, ਲਾਲ ਸਿੰਘ ਵਗੈਰਾ। ਪੰਜ ਨਹੀਂ ਗਿਣਾ ਸਕੇ। ਮੈਂ ਉਹਨਾਂ ਨੂੰ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤਿੰਨ ਦੱਸ ਦਿਓ, ਅਖੀਰ 'ਚ ਮੈਂ ਕਿਹਾ ਇੱਕ ਹੀ ਦੱਸ ਦਿਓ। ਤੇ ਚੰਨੀ ਕੀ ਕਹਿੰਦਾ ਸੀ? ਪੈਚ ਵਰਕ ਲਾਏ ਐ। ਤੇ ਝਾੜੂ ਵਾਲਿਆਂ ਤੇ ਉਹ ਵੀ ਨਹੀਂ ਲਾਏ, ਇੰਨੇ ਟੋਏ ਐ, ਮੈਨੂੰ ਡਰ ਲੱਗਦਾ ਹੈ। ਜਿਹੜੀਆਂ ਸੜਕਾਂ ਬਣਾਈਆਂ ਸੀ ਪਿਛਲੇ 10 ਸਾਲ ਹੋ ਗਏ, ਦਿਲ ਤੇ ਹੱਥ ਰੱਖ ਕੇ ਦੱਸੋ ਯਾਰ, ਪਿਛਲੇ 10 ਸਾਲ 'ਚ ਕੋਈ ਕੰਮ ਹੋਇਆ? ਫਿਰ ਆਪਾਂ ਗਲਤੀ ਐਡੀ ਕਿਉਂ ਕਰ ਗਏ? ਅਸੀਂ ਹੱਥ ਜੋੜਦੇ ਸੀ ਉਦੋਂ, ਕਹਿੰਦੇ ਸੀ ਕਿ ਆ ਸਾਰੇ ਝੂਠ ਬੋਲ ਰਹੇ ਆ, ਸਾਡੇ ਤੇ ਝੂਠੇ ਇਲਜ਼ਾਮ ਲਾਏ ਬੇਅਦਬੀ ਦੇ। ਜਾਂ ਬੇਅਦਬੀ ਅਕਾਲੀ ਦਲ ਕਰੂਗਾ? ਅਕਾਲੀ ਦਲ ਦੀ ਲੀਡਰਸ਼ਿਪ ਕਰੂਗੀ? ਸ਼੍ਰੋਮਣੀ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਸਤੇ ਬਣਿਆ, ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣਿਆ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵਰਕਰ ਚਲੋ ਅਰਦਾਸ ਕਰਕੇ ਘਰੋਂ ਨਿਕਲਦਾ ਨਹੀਂ, ਤੇ ਤੁਸੀਂ ਉਸੇ ਪਾਰਟੀ ਤੇ ਇਲਜ਼ਾਮ ਲਾਤਾ। ਤੇ ਲਾਇਆ ਕਿਹਨੇ? ਆ ਝਾੜੂ ਵਾਲਿਆਂ ਨੇ ਤੇ ਕਾਂਗਰਸ ਨੇ ਰਲ ਕੇ, ਕਿਉਂਕਿ ਉਹਨਾਂ ਨੇ ਦੇਖਿਆ ਕਿ ਅਕਾਲੀ ਦਲ ਦਾ ਤੂਫਾਨ ਇੰਨਾ ਤਗੜਾ ਹੈ, ਹੁਣ ਰਾਜ ਇਹਨਾਂ ਦਾ ਰਹੂਗਾ। ਉਹਨਾਂ ਨੇ ਸਾਜ਼ਿਸ਼ ਰਚੀ। ਬੇਅਦਬੀਆਂ 2015 ਸ਼ੁਰੂ ਹੋ ਗਈਆਂ। ਸਰਕਾਰ ਆਪਣੀ ਸੀ, ਦੁੱਖ ਹੈ, ਪਰ ਮੈਨੂੰ ਐਡਾ ਵੱਡਾ ਵੀ ਦੁੱਖ ਹੈ ਕਿ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਾਉਣ ਦਿੱਤੀ। ਸਾਰੇ ਇਕੱਠੇ ਹੋ ਗਏ, ਆ ਕਾਂਗਰਸੀ ਵੀ, ਕੈਪਟਨ ਵੀ, ਆਪ ਵਾਲੇ ਵੀ, ਦਾਦੂਵਾਲ ਵਰਗੇ ਮੰਡ ਵੀ, ਸਾਰੇ ਸੜਕਾਂ ਤੇ ਬਹਿ ਗਏ, ਕਹਿੰਦੇ ਪੰਜਾਬ ਤੋਂ ਜਾਂਚ ਨਹੀਂ ਕਰਾਉਣੀ, ਅਸੀਂ ਜਾਂਚ ਕਰਾਉਣੀ ਆ ਸੀਬੀਆਈ ਤੋਂ। ਉਹਨੂੰ ਪਤਾ ਸੀ ਕਿ ਦੋਸ਼ੀ ਫੜੇ ਜਾਣਗੇ।
ਸਾਨੂੰ ਮਜਬੂਰਨ ਸੀਬੀਆਈ ਨੂੰ ਦੇਣੀ ਪਈ ਤੇ ਅੱਜ ਤੱਕ ਉਹ ਜਾਂਚ ਰੁਲ ਰਹੀ ਹੈ। ਦੋ ਕੇਸ ਅਸੀਂ ਆਪਣੇ ਕੋਲ ਹੀ ਰੱਖ ਲਏ, ਉਹਨਾਂ ਨੂੰ ਪਤਾ ਨਹੀਂ ਲੱਗਿਆ। ਇੱਕ ਤਾਂ ਮਲਕੇ ਦਾ ਮੋਗੇ ਜ਼ਿਲ੍ਹੇ ਸੀ, ਇੱਕ ਮਲੇਰ ਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਤੁਸੀਂ ਹੈਰਾਨ ਰਹਿ ਜਾਓਗੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਮਲੇਰ ਕੋਟਲੇ ਕਿਹਨੂੰ ਫੜਿਆ? ਆਮ ਆਦਮੀ ਪਾਰਟੀ ਦਾ ਐਮਐਲਏ, ਦਿੱਲੀ ਦਾ ਐਮਐਲਏ, ਉਹ ਆਇਆ ਇੱਥੇ ਬੇਅਦਬੀ ਕਰਨ, ਉਹਨੂੰ ਫੜ ਲਿਆ ਅਸੀਂ। ਸਰਕਾਰ ਇਹਨਾਂ ਦੀ ਆ ਗਈ। ਤੁਸੀਂ ਦੇਖੋ ਕਿੰਨੀ ਸ਼ਾਤਰ ਹੈ, ਕਿੰਨੇ ਚਲਾਕ ਹੈ ਝਾੜੂ ਵਾਲੇ। ਉਸ ਆਮ ਆਦਮੀ ਪਾਰਟੀ ਨੂੰ ਬਚਾਉਣ ਵਾਸਤੇ, ਉਹ ਲੀਡਰ ਨੂੰ ਬਚਾਉਣ ਵਾਸਤੇ ਵਕੀਲ ਕਿਹੜੇ ਸੀ ਮਲੇਰਕੋਟਲੇ ਸੈਸ਼ਨ ਕੋਰਟ 'ਚ? ਅੱਜ ਦੇ ਕੈਬਨਿਟ ਮਿਨਿਸਟਰ ਹਰਪਾਲ ਚੀਮਾ, ਜਿਹੜਾ ਮੈਨੂੰ ਖਜ਼ਾਨਾ ਮੰਤਰੀ, ਉਹ ਵਕੀਲ ਉਹਨੂੰ ਬਚਾਉਣ ਵਾਸਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਹਰਪਾਲ ਚੀਮਾ ਤੇ ਹਰਜੋਤ ਬੈਂਸ ਦੋਨੋਂ ਵਕੀਲ। ਆ ਕੇਸ ਹੁਣੀ ਖਤਮ ਹੋਇਆ ਆ 7 ਮਹੀਨੇ ਪਹਿਲੇ ਦਸੰਬਰ ਚ। ਦੇਖੋ ਇਹਨਾਂ ਨੂੰ ਕਿੰਨੀ ਘਬਰਾਹਟ ਹੋ ਗਈ ਕਿ ਜੇ ਇਹਨੂੰ ਸਜ਼ਾ ਹੋ ਗਈ, ਉਹਨੇ ਨਾਂ ਲੈ ਦੇਣਾ ਕਿ ਕੇਜਰੀਵਾਲ ਨੇ ਮੈਨੂੰ ਭੇਜਿਆ। ਕਿਉਂ ਭੇਜਿਆ ਤਾਂ ਉਹਨੇ, ਐਮਐਲਏ ਕੀ ਇੱਥੇ ਅਚਾਰ ਪਾਉਣਾ ਹੋਊਗਾ। ਫਿਰ ਇਹਨਾਂ ਨੇ, ਕੇਜਰੀਵਾਲ ਨੇ ਆ 1 ਦਸੰਬਰ 2024, ਮਤਲਬ ਤਕਰੀਬਨ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਉਹਨੂੰ, ਨਰੇਸ਼ ਯਾਦਵ ਉਹ ਐਮਐਲਏ ਹੈ, ਉਹਨੂੰ ਸਜ਼ਾ ਦੇ ਦਿੱਤੀ। ਤੇ ਸਜ਼ਾ ਦੇਣ ਤੋਂ ਇੱਕ ਮਹੀਨਾ ਪਹਿਲੇ ਉਹਨੂੰ ਆ ਵਕੀਲਾਂ ਨੂੰ ਪਤਾ ਲੱਗ ਗਿਆ ਕਿ ਹੁਣ ਤਾਂ ਸਜ਼ਾ ਹੋਣੀ ਹੈ। ਇਹਨਾਂ ਨੇ ਕੀ ਕੀਤਾ? ਕੇਜਰੀਵਾਲ ਨੇ ਡੀਸੀ ਨੂੰ ਕਿਹਾ ਕਿ ਜਿਹੜੇ ਨੇ ਦਰਖਾਸਤ ਦਿੱਤੀ ਹੈ, ਜਿਹਦੇ ਤੇ ਦਰਖਾਸਤ ਤੇ ਕੇਸ ਹੋਇਆ ਹੈ, ਉਹ ਬੰਦੇ ਤੋਂ ਕੇਸ ਵਾਪਸ ਕਰਾਓ। ਤੁਸੀਂ ਦੇਖੋ, ਕੇਸ ਬਹਿਸ ਹੋ ਗਈ, ਖਤਮ ਹੋ ਗਿਆ, ਇੱਕ ਮਹੀਨਾ ਜੱਜ ਕਹਿੰਦਾ ਮੈਂ ਫੈਸਲਾ ਦੇਣਾ ਹੈ। ਉਸ ਬੰਦੇ ਨੂੰ ਡਰਾ ਕੇ ਉਹ ਤੋਂ ਦਰਖਾਸਤ ਦਵਾਤੀ ਕਿ ਜੀ ਮੈਂ ਤੇ ਆਪਣੀ ਦਰਖਾਸਤ ਵਾਪਸ ਕਰਾਉਣਾ ਚਾਹਣਾ ਹੈ ਬੇਅਦਬੀ ਵਾਲੀ। ਪਰ ਜੱਜ ਬੜਾ ਦਲੇਰ ਸੀ, ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਤਾਂ ਨਹੀਂ ਕਰਦਾ ਹੁਣ ਵਾਪਸ। ਉਹਨੇ ਆਪਣੇ ਫੈਸਲੇ 'ਚ ਲਿਖਿਆ ਕਿ ਪੰਜਾਬ ਸਰਕਾਰ ਦੇ ਡੀਸੀ ਨੇ ਦਰਖਾਸਤ ਦਿੱਤੀ ਹੈ, ਡੀਏ ਨੂੰ ਲਿਖ ਕੇ ਦਿੱਤਾ ਹੈ ਕਿ ਆ ਕੇਸ ਵਾਪਸ ਕੀਤਾ ਜਾਏ, ਕਿਉਂਕਿ ਉਹ ਕਹਿੰਦਾ ਮੈਂ ਐਜ਼ ਅ ਸੈਸ਼ਨ ਜੱਜ ਮੈਂ ਨਹੀਂ ਕਰਦਾ ਲਿਖਿਆ ਤੇ ਮੈਨੂੰ ਸਜ਼ਾ ਦਿੰਨਾ, ਕਿਉਂਕਿ ਐਡੇ ਸਬੂਤ ਹੈ। ਆ ਝਾੜੂ ਵਾਲੇ ਡਰਦੇ ਸੀ। ਨਰੇਸ਼ ਯਾਦਵ ਨੇ ਕਿਹਾ ਮੈਂ ਫਿਰ ਦੱਸ ਦੂੰਗਾ ਮੈਨੂੰ ਭੇਜਣਾ ਕੌਣ ਸੀ। ਨਹੀਂ, ਆ ਝਾੜੂ ਵਾਲਾ ਕੇਜਰੀਵਾਲ, ਪੰਜਾਬ 'ਚ ਝਾੜੂ ਵਾਲੇ ਆਏ 2014 'ਚ ਤੇ ਹੁਣ ਲਗਾਤਾਰ ਦੇਖੋ ਬੇਅਦਬੀਆਂ ਨਹੀਂ ਜਦੋਂ ਦੇ ਸ਼ੁਰੂ ਹੋਈ, ਪਤਾ ਨਹੀਂ ਕਿੱਥੋਂ ਬੰਦੇ ਇਹਨਾਂ ਦੇ ਆਉਂਦੇ ਆ। ਹੁਣ ਵੀ ਪੰਜਾਬ ਸਰਕਾਰ ਕੋਈ ਤੁਸੀਂ ਚਲਾ ਰਹੇ ਹੋ, ਆਪਣੀ ਸਰਕਾਰ ਹੈ, ਕੇਜਰੀਵਾਲ ਮੁੱਖ ਮੰਤਰੀ ਹੈ, ਭਗਵੰਤ ਮਾਨ ਨੂੰ ਤਾਂ ਘਰੇ ਬਿਠਾਇਆ, ਸਿਸੋਡੀਆ ਤੇ ਜੈਨ ਦੋ ਮੰਤਰੀ ਉਹਨਾਂ ਦੇ ਸੀ, ਉਹਨਾਂ ਨੂੰ ਇੱਥੇ ਕੋਠੀ ਲੈ ਦਿੱਤੀ ਚੀਫ ਮਿਨਿਸਟਰ ਦੇ ਘਰ ਦੇ ਨਾਲ। ਚਾਰ ਮਹਿਕਮੇ ਸਿਸੋਡੀਆ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ। ਉਹ ਮੀਟਿੰਗਾਂ ਲੈਂਦੇ ਆ, ਉਹ ਫੈਸਲੇ ਕਰਦੇ ਆ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਦਿੱਲੀਓਂ ਆ ਗਿਆ, ਉਹ ਫੈਸਲੇ ਕਰਦੇ ਆ। ਯਾਰ ਆਪਾਂ ਇੰਨੇ ਇਹੋ ਜਿਹੀ ਹਾਲਤ ਬਣ ਗਈ ਆਪਣੀ ਸਰਕਾਰ, ਆਪਾਂ ਆਪਣੇ ਪੰਜਾਬ 'ਚ ਆਪਣੀ ਸਰਕਾਰ ਹੀ ਨਹੀਂ ਹੈ, ਲੋਕਾਂ ਦੀ ਸਰਕਾਰ ਨਹੀਂ ਹੈ। ਫੈਸਲੇ ਕੀ ਕਰਦੇ ਆ? ਪੈਸਾ ਇਕੱਠਾ ਕਰਨਾ। ਹੁਣ ਇਹਨਾਂ ਨੂੰ ਪਤਾ ਹੈ, ਹੁਣ ਇਹਨਾਂ ਨੂੰ ਪਤਾ ਹੈ ਕਿ 1.5 ਸਾਲ ਬਾਅਦ ਇਹਨਾਂ ਨੂੰ ਵੋਟ ਨਹੀਂ ਪੈਣੀ, ਕਹਿੰਦੇ ਪੈਸੇ।